ਹੋ ਗਿਆ ਸੀ।
ਪੂਰਾ ਹਾਲੇ ਵੀ ਹੈਗਾ, ਹੁਣ ਕੀ ਗੁੱਸਾ ਟਾਲਿਆ ਹੋ ਗਿਆ? ਜਿੰਨਾ ਚਿਰ ਤੂੰ ਆਉਂਦੀ ਨਹੀਂ, ਮਿਲਦੀ ਨਹੀਂ, ਤਾਂ ਗੁੱਸਾ ਰਹੂਗਾ ਹੀ। ਇੱਕ ਮੈਂ ਤੈਨੂੰ ਦੱਸਦਾ, ਮੈਨੂੰ ਹੁਣ ਜੇ ਤਾਂ ਮਿਲਣਾ ਆ ਜੀ, ਨਹੀਂ ਟੈਲੀਫੋਨ ਨਾ ਕਰੀਂ।
ਤੁਸੀਂ ਦੇਖੋ, ਤੁਸੀਂ ਤਾਂ
ਮੈਨੂੰ ਬਿਲਕੁਲ ਟੈਲੀਫੋਨ ਨਾ ਕਰੀਂ, ਜੇ ਮਿਲਣਾ ਤਾਂ ਆ ਜਾ, ਮੈਂ ਤੇਰੇ ਕੋਲ ਦਸ ਪੰਦਰਾਂ ਮਿੰਟ ਹੋਰ ਠਹਿਰ ਜਾਂਦਾ ਇੱਥੇ।
ਅੱਛਾ ਜੀ।
ਕਹੇ ਮੈਂ ਲੈ ਜਾਂਦਾ ਜਿੱਥੇ ਹੈਗੀ ਆ, ਤੇ ਅੱਜ ਅੱਜ ਮਿਲ ਲੈ, ਜੇ ਨਾ ਮਿਲੀ ਨਾ ਮੈਨੂੰ ਟੈਲੀਫੋਨ ਨਾ ਕਰੀਂ।
ਚਲੋ ਮੈਂ ਫਿਰ ਸਾਢੇ ਕੁ ਤਿੰਨ ਵਜੇ ਆ ਜਾ।
ਭੈਣ ਜੋ ਫੇਰ ਉਹ ਸਾਢੇ ਤਿੰਨ ਵਜੇ, ਭੈਣ ਦੀ ਫੁੱਦੀ, ਚਾਰ ਤਾਂ ਵੱਜ ਗਏ। ਸਾਢੇ ਤਿੰਨ ਵਜੇ ਕਿੱਥੋਂ ਆ ਜਾਏਂਗੀ ਤੂੰ?
ਹੁਣ ਨਹੀਂ, ਹੁਣ ਟਾਈਮ ਕਿੰਨਾ ਹੋਇਆ?
ਚਾਰ ਵਜੇ ਹੋਏ ਨੇ, ਤੂੰ ਸਾਢੇ ਤਿੰਨ ਵਜੇ ਆ ਜਾਏਂਗੀ।
ਅੱਛਾ ਜੀ।
ਔਰ ਡੰਗਰ ਵੀ ਅਜੇ ਤਾਂ ਭੈਣ ਦੀ ਖਨੀ ਕਿੱਥੇ ਪੜ੍ਹੀਆਂ ਦੋ ਜਮਾਤਾਂ ਕਿ ਨਹੀਂ।
ਤੁਸੀਂ ਤੁਸੀਂ ਗਲਤ ਵਾਲਾ ਪੈਣ ਲੱਗ।
ਤੇਰੇ ਕੋਲ ਘੜੀ ਨਹੀਂ ਹੈ?
ਨਹੀਂ।
ਤੇ ਮੈਂ ਤੈਨੂੰ ਘੜੀ ਲੈ ਦਾਂਗੇ, ਰੋਜ਼ ਟਾਈਮ ਪਿੱਛੇ ਦੱਸੀ ਜਾਂਦੀ ਮੈਂ। ਚਾਰ ਵਜੇ ਉਹਨੂੰ ਸਾਢੇ ਤਿੰਨ ਤੂੰ ਆ ਜਾਏਂਗੀ।
ਮੈਂ ਐਚ ਐਮ ਟੀ ਦੀ ਘੜੀ ਲਊਂਗੀ।
ਘੜੀ ਦਾ ਤੂੰ ਲੈ ਲਈ, ਤੈਨੂੰ ਘੜੀ ਲੈ ਦਿੰਦੇ ਆ।
ਕਿਹੜੀ ਲੈ ਕੇ ਦਓਗੇ?
ਘੜੀ ਤੈਨੂੰ ਦੁਕਾਨ ਤੇ ਕਢਾ ਦਾਂਗੇ, ਜਿਹੜੀ ਮਰਜ਼ੀ ਚੱਕ ਲਈ। ਹੁਣ ਤੈਂ ਕਿਹੜਾ ਰੋਜ਼ ਰੋਜ਼ ਕਹਿਣਾ ਕੁਛ।
ਮੈਂ ਤਿੰਨ ਚਾਰ ਸੌ ਵਾਲੀ ਲਊਂਗੀ।
ਬਸ ਜਾ ਡਿੱਗ ਪਈ ਥੱਲੇ ਹੀ। ਚਾਰ ਸੌ ਵਾਲੀ ਵੀ ਘੜੀ ਹੁੰਦੀ ਆ। ਮੈਂ ਤਾਂ ਤੈਨੂੰ ਹਜ਼ਾਰ ਵਾਲੀ ਕਹਿਣ ਲੱਗਿਆ ਸੀਗਾ, ਤੂੰ ਚਾਰ ਸੌ ਦੀ ਕਹੇਗੀ। ਕੁੱਤੇ ਨੂੰ ਭੈਣ ਦੇ ਲੈ ਲਈ ਜਿਹੜੀ ਮਰਜ਼ੀ, ਆ ਜਾ।
ਫਿਰ ਤੁਸੀਂ ਮੈਨੂੰ ਐਸ ਡੀ ਐਮ ਦੇ ਨਾਮ ਤਾਂ ਦੱਸਦੇ ਨਹੀਂ।
ਕੀ ਦੱਸਦੇ?
ਐਸ ਡੀ ਐਮ ਦੇ ਨਾਂ।
ਮੈਂ ਤੈਨੂੰ ਇੱਕ ਜਿਹੜਾ ਫੇਰ ਨਾ, ਜੇ ਮੈਨੂੰ ਆ ਦੁਬਾਰਾ ਲਫ਼ਜ਼ ਕਹਿਤਾ ਨਾ, ਮੈਂ ਤੈਨੂੰ ਗਾਲ ਕੱਢੂੰਗਾ। ਮੈਨੂੰ ਤੂੰ ਇਹ ਦੱਸ ਵੀ ਆਉਣਾ ਕਿ ਨਹੀਂ, ਇੱਕ ਤਾਂ ਇਹ ਦੱਸ ਦੇ ਪਹਿਲਾਂ, ਫੇਰ ਮੈਂ ਤੈਨੂੰ ਦੱਸੂਗਾ ਗੱਲ।
ਨਹੀਂ, ਆਉਣਾ ਤਾਂ ਹੈਗਾ।
ਕਦੋਂ?
ਕਿ ਮਹਿਲ ਕਲਾਂ ਦਾ ਐਸ ਡੀ ਐਮ ਕੌਣ ਆ?
ਤੇਰੀ ਮਾਂ ਦਾ ਫੁੱਦਾ ਜੇ ਦੁਬਾਰਾ ਟੈਲੀਫੋਨ ਕੀਤਾ, ਕੁੱਤੀ ਭੈਣ ਚੋਦ ਦੀ ਜਨਾਨੀ।
ਤੁਸੀਂ ਦੱਸ ਦਿਓ।
ਤੇ ਉਹਦੀਆਂ ਗੰਦੀਆਂ ਜਨਾਨੀਆਂ ਪੰਦਰਾਂ ਪੰਦਰਾਂ ਬੰਦੇ ਮਗਰ ਲਾਈ ਫਿਰਦੀਆਂ, ਸਾਲੀ ਗੱਲਾਂ ਕਰਦੀਆਂ ਮੇਰੇ ਨਾਲ। ਤੇਰੀ ਚੋਦਾਂ ਦਾ ਮਾਂ ਇੱਕ ਦੋ ਦਿਨ ਚ ਦੇਖ ਸਹੀ ਤੈਨੂੰ ਜੇ ਫੜ ਕੇ ਨਾ ਲੈ ਕੇ ਗਏ। ਤੇਰੀ ਭੈਣ ਦੀ ਲੰਨ ਵਿਹਲੀ ਘਰੋਂ ਨਿਕਲੀ ਹੋਈ ਆ, ਨਾ ਤੇਰਾ ਦਾਰਾ ਨਾ ਘਰ ਆ ਇੱਥੇ, ਨਾ ਕੋਈ ਸਰਵਿਸ ਕਰਦੀ ਆ। ਐਸ ਦਾ ਬੈਂਗਲ ਫੜ ਲਾ ਤਾਂ ਮਲੇਰਕੋਟਲੇ ਵਾਲੇ ਦਾ। ਛੋਕਰੀ ਚੋਦ ਦੀ ਗੰਦੀ ਸਾਲੀ।
ਨਹੀਂ ਨਹੀਂ, ਮਹਿਲ ਕਲਾਂ ਵਾਲੇ ਦਾ ਪੁੱਛਿਆ।
ਕਾਹ ਮਹਿਲ ਕਲਾਂ ਤੋਂ ਕੀ ਲੈਣਾ? ਕਦੇ ਮਹਿਲ ਕਲਾਂ, ਕਦੇ ਫਲਾਨਾ।
ਨਹੀਂ, ਉਹ ਤਾਂ ਡੀ ਐਸ ਪੀ ਕੌਣ ਆ?
ਗੱਲ ਕਰ ਰਿਹਾ ਸੱਟ ਸਾਲੀ ਮਾਂ ਚੋਦ।
ਓਏ ਕੀ।
ਜੀ ਹਾਂ।
ਮੈਂ ਜਾਣਦਾ ਕਿ ਮੈਂ ਤੈਨੂੰ ਛੇ ਮਹੀਨੇ ਉਹ ਕਹਿੰਦਾ ਮੈਨੂੰ ਮਿਲਣਾ ਮਿਲਣਾ ਮਿਲਣਾ। ਮੈਂ ਜਨਰਲ ਕਿ ਮੈਂ ਤੈਨੂੰ ਤਾਂ ਇੱਕ ਪੇਪਰ ਦੇਣਾ।
ਪਾਣੀ ਪਿਆਈ ਹੋਈ ਪਹਿਲਾਂ।
ਤੁਸੀਂ ਫਿਰ ਬੜੇ ਝੂਠ ਕਾਹਨੂੰ ਬੋਲਦੇ ਹੋ?
ਤੇ ਤੂੰ ਮੈਂ ਕਹਿੰਦਾ ਆ ਜਾ ਆ ਜਾ ਆ ਜਾ, ਤੈਨੂੰ ਇੱਥੇ ਕਹਿੰਦੇ ਰੋਜ਼ ਮੇਰੇ ਦਿਲ ਖਰਾਬ ਕਰ ਦਿੰਦੀ ਆ। ਔਖੀ ਹੋਵੇਂਗੀ ਤੈਨੂੰ ਮੈਂ ਇੱਕ ਦਿਨ ਲਫ਼ਜ਼ ਕਹਿਣਾ ਬੰਦਿਆਂ ਨੂੰ ਔਖੀ ਹੋਵੇਂਗੀ।
ਤੁਸੀਂ ਮੇਰਾ ਤੁਸੀਂ ਕੀ ਕਰ ਲਓਗੇ?
ਮੈਂ ਮੈਂ ਤੂੰ ਤੂੰ ਯਾਦ ਕਰੇਂਗੀ ਜੇ ਫਿਰ ਤੂੰ ਆਈ ਜਾਂਦਾ ਤਾਂ ਟੈਲੀਫੋਨ ਆਪਾਂ ਬੰਦ ਕਰਦੇ ਆ, ਸ਼ੁਰੂ ਕਰ ਲੈਂਦੇ ਹਾਂ ਗੱਲ।
ਹਾਂਜੀ। ਹਾਂਜੀ। ਤੇ ਮੈਂ ਮੈਂ ਤੁਹਾਡੀ ਬਦਲੀ ਕਰਾ ਸਕਦੀ ਹਾਂ।
ਤੂੰ ਮੇਰੀ ਬਦਲੀ ਕਿੱਥੋਂ ਕਰਾ ਦੇਗੀ? ਤੂੰ ਕੌਣ ਬਦਲੀ ਬਦਲੀ ਕਰਾਉਣ ਵਾਲੀ?
ਮੈਂ ਤੁਹਾਨੂੰ ਖੁੱਡੇ ਲਾਈਨ ਲਵਾ ਦੂੰਗੀ।
ਖੁੱਡੇ ਨਾਲ ਕਿਹਨੂੰ ਕਹਿੰਦੇ ਫਿਰ? ਕਿੱਥੇ ਲਵਾ ਦੇਂਗੀ ਮੈਨੂੰ?
ਐਂ ਕਹਿੰਦੇ ਹੁੰਦੇ ਜਿਹਨੂੰ ਜਿਹੜਾ ਪਤਾ ਨਹੀਂ ਜਿਹਨੂੰ ਦੂਰ ਲਾ ਦੇ ਉਹਨੂੰ ਖੁੱਡੇ ਲਾਈਨ ਲੱਗ ਗਿਆ।
ਨਹੀਂ, ਖੁੱਡੇ ਲੈਣ ਦਾ ਲੱਗੇ ਕਿੱਥੇ ਲਵਾ ਦੇਂਗੀ ਭਲਾ?
ਮੈਂ ਕਿਤੇ ਦੂਰ ਲਵਾ ਦੂੰਗੀ ਰਾਜਸਥਾਨ 'ਚ।
ਕਿੱਥੇ ਕਹੋ, ਦੱਸ ਨਾ ਕਿੱਥੇ?
ਰਾਜਸਥਾਨ 'ਚ।
ਹੈਂ?
ਰਾਜਸਥਾਨ 'ਚ ਲਵਾ ਦੂੰਗੀ।
ਰਾਜਨਗਰ
ਰਾਜਸਥਾਨ।
ਹੈ ਰਾਜਸਥਾਨ?
ਹਾਂਜੀ।
ਤੂੰ ਭੈਣ ਦਾ ਫੁੱਦਾ ਕਰਾ ਦੇਗੀ, ਪੰਜਾਬ ਤੋਂ ਬਾਹਰ ਨਹੀਂ ਬਦਲੀ ਹੁੰਦੀ ਹੁੰਦੀ। ਛੋਕਰੀ ਚੋਦੀ ਤੈਨੂੰ ਬਦਲੀ ਕਰਾਉਣੀ ਵੀ ਆਉਂਦੀ ਆ, ਕਿਤੋਂ ਕਰਾਵੇਂਗੀ?
ਮੈਂ ਮੈਂ ਮੇਰੇ ਲਿੰਕ ਬਹੁਤ ਵੱਡੇ ਆ।
ਤੇਰੇ ਨੈਟ ਤੇ ਜਿਹੜੀ ਫੁੱਦੀ ਜਿੰਨੇ ਵੱਡੇ ਹੋਈ ਜਾਂਦੇ ਨੇ।
ਤੁਸੀਂ ਗਲਤ ਨਾ ਕਿਹਾ ਕਰੋ, ਮੈਂ ਤੁਹਾਨੂੰ ਪਿਆਰ ਕਰ।
ਵੱਧ ਤੇਰੀ ਮਾਂ ਦੀ ਫੁੱਦੀ ਨਾ ਰਾਹ ਤਾਂ ਮੈਂ ਤੈਨੂੰ ਘੰਟਾ ਕਰਦਾ, ਛੇਵਾਂ ਮਹੀਨਾ ਲੰਘ ਗਿਆ, ਆਹ ਸੱਤਵਾਂ ਸ਼ੁਰੂ ਹੋ ਗਿਆ, ਤੂੰ ਆਉਣਾ ਕਿ ਨਹੀਂ?
ਹਾਂਜੀ।
ਹਲੇ ਮੈਂ ਤੈਨੂੰ ਫੇਰ ਪੁੱਛਦਾ, ਆਉਣਾ ਕਿ ਨਹੀਂ?
ਨਹੀਂ ਆਉਣਾ ਤਾਂ ਹੈਗਾ, ਤੁਸੀਂ ਇਹ ਦੱਸੋ ਮਹਿਲ ਕਲਾਂ ਦਾ ਐਸਡੀਐਮ ਕੌਣ ਆ?
ਉਹ ਤੂੰ ਇਹ ਗੱਲਾਂ ਨੂੰ ਜਾਣਦੇ, ਮੈਂ ਕਹਿੰਦਾ ਜਾਣਦੇ, ਤੂੰ ਕਿਰਪਾ ਕਰ, ਔਖੀ ਹੋ ਜਾਏਗੀ ਤਾਂ ਐਸੀ ਮੈਂ ਤੋਂ ਲੈਣਾ ਕੀ ਮੈਂ ਚਲਾਉਣ ਨੂੰ। ਤੂੰ ਆ ਜਾ ਆ ਜਾ, ਚੰਗੀ ਰਹੀ, ਨਹੀਂ ਬਹੁਤ ਔਖੀ ਹੋ ਜਾਏਗੀ।
ਤੇ ਉੱਥੋਂ
ਤੈਨੂੰ ਮੈਂ ਲੁਧਿਆਣੇ ਤੇ ਨਹੀਂ ਮੈਂ ਰਹਿਣ ਦਿੰਦਾ, ਇੱਕ ਤਾਂ ਮੈਂ ਤੈਨੂੰ ਦੱਸ ਦਿੰਦਾ, ਤੂੰ ਮੈਨੂੰ ਜਿੱਥੇ ਮਰਜ਼ੀ ਬਦਲੀ, ਤੈਨੂੰ ਤਾਂ ਮੇਰੀ ਬਦਲੀ ਦਾ ਪਤਾ ਨਹੀਂ ਕਿੰਨੇ ਕਰਾਈ ਦੀ ਆ।
ਹਾਂਜੀ। ਲੈ ਤੁਸੀਂ ਦੇਖਦੇ ਤਾਂ ਜਾਓ।
ਤੂੰ ਦੇਖਦੇ ਆ, ਫਿਰ ਦੇਖ ਲਿਆ ਮੈਂ।
ਹਾਂਜੀ।
ਤੇਰੀ ਬਦਲੀ ਤੂੰ ਕਿਵੇਂ ਕਰਾ ਸਕਦੀ ਹੈ? ਨੰਬਰ ਤੋਂ ਬਗੈਰ ਤੇਰਾ ਨੰਬਰ, ਮੇਰਾ ਨੰਬਰ ਕਿੰਨਾ ਪਤਾ
ਨੰਬਰ ਤਾਂ ਪਤਾ ਲੱਗ ਜਾਂਦਾ ਹੁੰਦਾ।
ਕਿੱਥੋਂ ਪਤਾ ਲੱਗ ਜੂਗਾ?
ਮੈਂ ਇਹਨਾਂ ਨੂੰ ਭਾਜੀ ਉਹਨਾਂ ਨੂੰ ਫੜਾ ਦੂੰਗੀ।
ਭਾਜੀ ਉਹਨਾਂ ਨੂੰ ਫੜਾ ਦੇਣੀ?
ਹਾਂਜੀ।
ਕੀ ਫੜਾ ਦੇਣੀ ਇਹਨੂੰ?
ਇਹਨਾਂ ਤੋਂ ਪੁੱਛਾਂਗੇ ਫਿਰ।
ਚੱਲ ਇਹ ਤਾਂ ਪੁੱਛ ਲਈ ਤੂੰ। ਤੂੰ ਫਿਰ ਆਪਾਂ ਅੱਜ ਤੋਂ ਬੰਦ ਕਰੀਏ ਗੱਲ?
ਨਹੀਂ, ਤੁਸੀਂ ਦੱਸ ਦਿਓ ਤਾਂ ਐਸਡੀਐਮ ਕੌਣ।
ਨਹੀਂ ਨਹੀਂ, ਮੈਂ ਜੋਰ ਲਾ ਦਿੰਦਾ, ਫਿਰ ਤੂੰ ਮੇਰੇ ਬਦਲੀ ਤੇ ਜੋਰ ਲਾ ਲੈ, ਮੈਂ ਤੈਨੂੰ ਫੜਾਉਣ ਚ ਪੁਲਿਸ ਜੋਰ ਲਾ ਲੈਂਦਾ। ਫਿਰ ਆਪਾਂ ਦੋਨੋਂ ਜਣੇ ਦੇਖ ਲਈਏ ਪਹਿਲਾਂ।
ਤੁਸੀਂ ਤੁਸੀਂ ਹੱਥ ਲਾ ਲਾ ਦੇਖੋਗੇ ਜਦੋਂ ਮੈਂ ਆਪਦਾ ਝੁਰਲੂ ਫੇਰਤਾ
ਰਾਤ ਨੂੰ ਹੱਥ ਲਾ ਲਾ ਦੇਖੋ।
ਚਿੱਤੜਾਂ ਨੂੰ।
ਯਾਰ ਜੀ ਮੈਂ ਕਿਸੇ ਨੂੰ ਹੱਥ ਲਾ ਲਾ ਕਰ ਵੇਖ, ਤੂੰ ਮੇਰੀ ਮੁੱਲ ਮਾਰੇਗੀ। ਉਹਦਾ ਹੱਥ ਲਾ ਲਾ, ਉਹ ਦੇਖ ਲਵੇ ਜਿਹੜਾ ਲੰਨ ਕਿਸੇ ਮੁੱਲ ਦੀ ਮੇਰੇ। ਤੂੰ ਕੀ ਕਰੇਗੀ? ਤੇਰੇ ਕੋਲ ਲੰਨ ਹੈਗਾ?
ਮੈਂ ਬਣਾਉਟੀ ਲੈ ਆਉਂਗੀ।
ਬਣਾਉਣੀ ਕਿੱਥੋਂ ਲਵੇਂਗੀ? ਚੱਲ ਤੂੰ ਬਣਾਉਟੀ ਅੱਜ ਹੀ ਲੈ ਆ ਤੇ ਫਿਰ ਬਾੜ ਦੇ ਵਿੱਚ ਤੂੰ ਤਾਂ ਮਿਲੇਗੀ ਰਾਤ ਨੂੰ ਬਾੜੇ 'ਚ, ਤੂੰ ਤਾਂ ਕੋਲੇ ਹੋਵੇਂਗੀ।
ਮਿਲ ਜਾਂਦੇ।
ਹਾਂ ਦੱਸ।
ਤੁਸੀਂ ਦੱਸੋ ਮਹਿਲ ਕਲਾਂ ਦਾ ਕੌਣ ਹੈ ਐਸਡੀਐਮ?
ਮੈਂ ਕਹਿੰਦਾ ਤੇਰੀ ਮਾਂ ਦਾ ਖਸਮ ਆ ਜਿਹੜਾ, ਉਹਦਾ ਨਾਂ ਕੀ ਆ?
ਤੁਸੀਂ ਗਲਤ ਨਾ ਕਿਹਾ।
ਨਹੀਂ ਨਹੀਂ, ਉਹਦਾ ਨਾਂ ਕੀ ਆ? ਉਹ ਲੱਗਿਆ ਉੱਥੇ, ਉਸ ਨਾਂ ਦਾ ਬੰਦਾ ਲੱਗਿਆ।
ਤੇ ਡੀਐਸਪੀ ਕੌਣ ਆ?
ਡੀਐਸਪੀ ਜਿਹੜਾ ਤੇਰਾ ਯਾਰ ਆ, ਹੁਣ ਕੱਲ ਕੰਜਰ ਖੜਾ ਸੀ ਪਿਸਤੌਲ ਲਈ, ਉਹਦਾ ਨਾਂ ਕੀ ਆ?
ਉਹਦਾ ਨਾਮ ਵਿੱਕੀ ਢਿੱਲੋਂ।
ਉਹ ਉੱਥੇ ਵਿੱਕੀ ਢਿੱਲੋਂ ਲੱਗਿਆ, ਇਸ ਨਾਂ ਦਾ ਬੰਦਾ ਹੈ ਸਰਦਾਰ।
ਅੱਛਾ ਜੀ, ਤੇ ਗੁਰਾਇਆ ਕੌਣ ਆ?
ਗੁਰਾਇਆ ਤੇਰਾ ਦੂਜਾ ਯਾਰ ਕੌਣ ਆ? ਉਹਦਾ ਨਾਂ ਕੀ ਆ?
ਉਹਦਾ ਨਾਮ ਡੀਐਸਪੀ ਗੁਰਮੇਲ ਸਿੰਘ।
ਡੀਐਸਪੀ ਗੁਰਮੇਲ ਸਿੰਘ, ਡੀਐਸਪੀ ਦਾ ਹੈ ਨਹੀਂ, ਗੁਰਮੇਲ ਸਿੰਘ ਹੈਗਾ, ਉਹ ਲੱਗਿਆ।
ਤੁਸੀਂ ਤੁਹਾਡਾ ਨਾਮ ਗੁਰਮੇਲ ਸਿੰਘ ਹੀ ਆ?
ਆ ਮੇਰਾ ਨਾਂ ਤਾਂ ਗੁਰਮੇਲ ਸਿੰਘ ਆ, ਮੇਰੇ ਨਾਂ ਤੇ ਹੋਰ ਲੋਕਾਂ ਦੇ ਗੁਰਮੇਲ ਸਿੰਘ।
ਤੁਸੀਂ
ਕੀ ਗੱਲ ਸੁਣ, ਤੇਰੀ ਮਾਰੀ ਮਾਂ ਦੀ ਗੱਲ, ਆਉਣਾ ਕਿ ਨਹੀਂ ਆਉਣਾ? ਮੈਂ ਤੈਨੂੰ ਵਾਕਈ ਔਖਾ ਕਰੂੰ, ਮੈਨੂੰ ਟੈਲੀਫੋਨ ਨਾ ਕਰਿਆ।
ਤੂੰ ਕੁ- ਕੁੱਤਿਆਂ ਨੂੰ ਭੌਂਕਣਾ।
ਤੇ ਤੂੰ ਕੁੱਤੀ ਹੈ ਭੌਂਕਦੇ, ਮੈਂ ਕੁੱਤਾ ਭੌਂਕ ਜਾਣਾ।
ਤੁਸੀਂ ਦੱਸ ਦੋ ਤਾਂ ਗੁਰਾਇਆ ਕੌਣ ਆ?
ਤੇਰੀ ਮਾਂ ਦਾ ਸੰਜਾ। ਹੋਰ ਦੱਸ।
ਤੇ ਡੀਐਸਪੀ ਕੌਣ ਆ ਤੇ?
ਤੇਰੀ ਮਾਂ ਦੀ ਫੁੱਦੀ।
ਤੇ ਐਸਐਚਓ ਕੌਣ ਆ ਤੇ?
ਐਸੇ ਤੇ ਤੇਰੀ ਮਾਂ ਦੀ ਬੁੰਡ।
ਤੇ ਮੁੰਸ਼ੀ ਕੌਣ ਆ?
ਤੂੰ ਮੇਰਾ ਮਨ ਤੋਂ ਨਾ ਭੈਣ ਚੋਦ ਗੱਡੀਏ, ਸਾਰੀ ਮਗਜ ਖਾਈ ਜਾਂਦੀ ਸੋ ਦੇ।
ਇਹ ਵੀ।
ਹੋਰ ਖੜ ਜਾ।